ਅੱਜ ਕੱਲ Range Rover 0009 ਲੁਧਿਆਣੇ ਬਹੁਤ ਮਸ਼ਹੂਰ ਹੋਈ ਹੋਈ ਹੈ। ਪਹਿਲਾਂ ਕਹਿੰਦੇ ਕਪੂਰਥਲੇ ਘੁੰਮਦੀ ਸੀ, ਅੱਜ ਕੱਲ੍ਹ ਲੁਧਿਆਣੇ ਘੁੰਮਦੀ ਹੈ। ਹੁਣ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ 'ਚ ਘੁਮੇਗੀ, ਕੀ ਲੱਗਦਾ?
ਨਹੀਂ, ਪੂਰੇ ਪੰਜਾਬ 'ਚ ਹੀ ਘੁੰਮਦੀ ਹੈ, ਦਿੱਲੀ ਵੀ ਜਾਂਦੀ ਹੈ, ਯੂਪੀ ਵੀ ਜਾਂਦੀ ਆ। ਪੰਜਾਬ ਦੇ ਲੋਕ ਕਦੇ ਵੀ ਨਹੀਂ ਚਾਹੁੰਦੇ ਕਿ ਬਾਹਰੋਂ ਕੋਈ ਉਹਨਾਂ ਤੇ ਰਾਜ ਕਰੇ। ਦਿੱਲੀ ਵਾਲੇ ਦਿੱਲੀ ਰਹਿਣ, ਇਹਨਾਂ ਦੀ ਅਕਾਊਂਟ ਹਿਸਾਬ ਕਿਤਾਬ ਪੁੱਛਣ ਇਹਨਾਂ ਤੋਂ, ਲੇਕਿਨ ਸਾਡੇ ਡਿਸੀਜਨ ਨਹੀਂ ਉਹ ਲੈ ਸਕਦੇ। ਅੱਜ ਲੈ ਰਹੇ ਆ। ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਬਾਹਰਲਾ, ਇੰਡਸਟਰੀ ਦਾ ਚੇਅਰਮੈਨ ਬਾਹਰਲਾ, ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਫੇਲ ਹੈ ਟੋਟਲ ਸੌਦਾ। ਫਿਰੌਤੀਆਂ, ਮਰਡਰ, ਖੋਹਾਂ, ਇਹ ਨਿੱਤ ਇਹ ਕੰਮ ਹੋ ਰਿਹਾ। ਇਹ ਘੂਰਦੇ ਵੀ ਆ ਤੇ ਕੁੱਟਦੇ ਵੀ ਆ ਤੇ ਲੁੱਟਦੇ ਵੀ ਆ, ਸਾਰੇ ਕੰਮ ਇਕੱਠੇ ਹੀ ਕਰ ਦਿੰਦੇ ਆ। ਐਸਐਸਪੀ ਵਿਜੀਲੈਂਸ, ਜਦੋਂ ਲੋਕ ਦੇਖੇ ਕਿ ਲੋਕ ਆਸ਼ੂ ਨਾਲ ਖੜੇ ਆ, ਤਾਂ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕਰਕੇ ਉਹਨੂੰ ਨਵੇਂ ਮੋੜ ਦੇਣ ਦੀ ਗੱਲ ਕਰ ਦਿੱਤੀ। ਲੋਕ ਅੱਜ ਤੁਹਾਡੀ ਡਰਾਮੇਬਾਜ਼ੀਆਂ ਨੂੰ ਸਾਰੀਆਂ ਨੂੰ ਜਾਣਦੇ ਆ। ਲੋਕ ਜਾਣਦੇ ਆ ਕਿ ਤੁਹਾਡੀ WhatsApp ਵਾਲੀ ਸਰਕਾਰ ਹੈ, ਲਾਰਿਆਂ ਵਾਲੀ ਸਰਕਾਰ ਹੈ। ਅਸੀਂ ਤਾਂ ਸਿਰਫ ਸਪੋਰਟ ਕਰਨ ਲਈ ਆਏ ਹਾਂ। ਚਿਹਰਾ ਆਸ਼ੂ ਦਾ, ਗੁੱਡਵਿਲ ਆਸ਼ੂ ਦੀ, ਲੋਕ ਮੁਹੱਬਤ ਆਸ਼ੂ ਨਾਲ ਕਰਦੇ ਆ। ਲੋਕ ਆਸ਼ੂ ਦੇ ਕੰਮਾਂ ਨੂੰ, ਕੀਤਿਆਂ ਨੂੰ ਯਾਦ ਕਰਦੇ ਅੱਜ। 24/7 ਸਰਵਿਸ ਉਹ ਕੌਣ ਦੇ ਸਕਦਾ?
ਸੋ ਅੱਜ ਲੁਧਿਆਣੇ ਮੌਜੂਦ ਹਾਂ, ਗੱਲ ਕਰਾਂਗੇ ਲੁਧਿਆਣਾ ਜਿਮਨੀ ਚੋਣ ਦੀ। ਵੱਡਾ ਨਾਮ ਪੰਜਾਬ ਦੀ ਸਿਆਸਤ ਦਾ ਰਾਣਾ ਗੁਰਜੀਤ ਜੀ ਆ ਸਾਡੇ ਨਾਲ ਨੇ। ਕਿਹਾ ਜਾਂਦਾ ਵੀ ਰਾਣਾ ਜੀ, ਤੁਹਾਡੇ ਮੋਢਿਆਂ ਤੇ ਭਾਰ ਇਸ ਵਾਰ ਜ਼ਿਆਦਾ ਪਾਤਾ ਪਾਰਟੀ ਨੇ, ਜਿਹੜਾ ਲੁਧਿਆਣਾ ਪੂਰਾ ਤੁਹਾਨੂੰ ਸੰਭਾਲਣ ਲਈ ਭੇਜਿਆ ਸੀ। ਕੀ ਕਹਿਣਾ ਚਾਹੁੰਦੇ ਹੋ ਤੇ?
ਇਹ ਗੱਲ ਆ, ਮੇਰੇ ਇਕੱਲੇ ਤੇ ਭਾਰ ਨਹੀਂ, ਲੁਧਿਆਣਾ ਵੈਸਟ ਦੇ, ਲੁਧਿਆਣੇ ਸ਼ਹਿਰ ਦੇ 6 ਹਲਕਿਆਂ ਦੇ ਵਰਕਰ ਸਾਹਿਬਾਨ ਤੇ, ਕਾਂਗਰਸ ਦੇ ਵਰਕਰ ਸਾਹਿਬਾਨ ਤੇ ਇਹ ਬਰਾਬਰ ਹੈ। ਵੰਡਾ ਬਹੁਤ ਥੋੜਾ ਥੋੜਾ ਆ ਰਿਹਾ, ਮਜ਼ਾ ਆ ਰਿਹਾ, ਭਾਰ ਲੱਗਦਾ ਹੀ ਨਹੀਂ।
ਕਿੱਦਾਂ ਦੇਖਦੇ ਹੋ ਵੀ ਆਮ ਆਦਮੀ ਪਾਰਟੀ ਕਹਿੰਦੀ ਹੈ ਸਾਡੀ ਪੰਜਾਬ ਦੇ ਵਿੱਚ ਸਰਕਾਰ ਹੈ, ਅਸੀਂ 100% ਪੰਜਾਬ ਦੀ ਤਰੱਕੀ ਦੇ ਲਈ, ਲੁਧਿਆਣੇ ਦੀ ਤਰੱਕੀ ਦੇ ਲਈ ਵਚਨਬੱਧ ਹਾਂ, ਤੇ ਬੀਜੇਪੀ ਕਹਿੰਦੀ ਹੈ ਵੀ ਸਾਡੀ ਸੈਂਟਰ ਦੇ ਵਿੱਚ ਸਰਕਾਰ ਹੈ ਤੇ ਅਸੀਂ ਤਰੱਕੀ ਹੋਰ ਉਸ ਤੋਂ ਵੱਧ ਕਰਾਂਗੇ। ਤੇ ਕਾਂਗਰਸ ਨੂੰ ਕਿੱਦਾਂ ਦੇਖਦੇ ਹੋ ਵੀ ਨਾ ਸਰਕਾਰ ਹੈ ਤੇ ਨਾ ਅੱਗੇ 2027 ਦੀ ਤਿਆਰੀ, ਕਿੱਦਾਂ ਦੇਖੋਗੇ ਵੀ ਕਿੱਦਾਂ ਚੱਲੇਗੀ ਕੰਮ?
ਦੇਖੋ, ਪੰਜਾਬ ਦੇ ਲੋਕ ਕਦੇ ਵੀ ਨਹੀਂ ਚਾਹੁੰਦੇ ਕਿ ਬਾਹਰੋਂ ਕੋਈ ਉਹਨਾਂ ਤੇ ਰਾਜ ਕਰੇ। ਬੀਜੇਪੀ ਵੀ ਸੈਂਟਰ 'ਚ ਆ, ਕਾਂਗਰਸ ਦੀ ਵੀ ਹਾਈ ਕਮਾਂਡ ਸੈਂਟਰ 'ਚ ਬਹਿੰਦੀ ਆ, ਲੇਕਿਨ ਕਾਂਗਰਸ ਕਦੇ ਇੰਟਰਫੇਰੈਂਸ ਰਾਜ ਭਾਗ, ਜਿਹੜਾ ਰਾਜੇ ਦਾ ਰਾਜ ਭਾਗ ਆ, ਉਹ 'ਚ ਇੰਟਰਫੇਰੈਂਸ ਨਹੀਂ ਕਰਦੀ। ਡੇ ਟੂ ਡੇ ਫੈਸਲੇ ਅਸੀਂ ਬਹਿ ਕੇ ਪੰਜਾਬੀ ਪੰਜਾਬ 'ਚ ਲੈਂਦੇ ਆ। ਲੇਕਿਨ ਆਮ ਆਦਮੀ ਪਾਰਟੀ ਦਾ ਪਹਿਲਾਂ ਵੀ, ਹੁਣ ਤੇ ਜਦੋਂ ਦੇ ਵਿਹਲੇ ਹੋਏ ਆ, ਉਹਨਾਂ ਨੂੰ ਤਾਂ ਕੰਮ ਹੀ ਕੋਈ ਨਹੀਂ। ਉਹਨਾਂ ਨੇ ਸਾਰਿਆਂ ਨੇ ਅੱਜ ਡੇਰੇ ਲਾਏ, ਮੰਤਰੀਆਂ ਦੀਆਂ ਕੋਠੀਆਂ ਖਾਲੀ ਕਰਾ ਲਈਆਂ। ਉੱਥੇ ਉਹਨਾਂ ਦੇ ਜਿਨ੍ਹਾਂ ਕੋ ਕੋਈ ਅਧਿਕਾਰ ਨਹੀਂ ਕੋਠੀ 'ਚ ਰਹਿਣ ਦਾ। ਦਿੱਲੀ ਵਾਲੇ ਦਿੱਲੀ ਰਹਿਣ, ਇਹਨਾਂ ਦੀ ਅਕਾਊਂਟ ਹਿਸਾਬ ਕਿਤਾਬ ਪੁੱਛਣ ਇਹਨਾਂ ਤੋਂ, ਲੇਕਿਨ ਸਾਡੇ ਡਿਸੀਜਨ ਨਹੀਂ ਉਹ ਲੈ ਸਕਦੇ। ਅੱਜ ਲੈ ਰਹੇ ਆ।
ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਬਾਹਰਲਾ, ਇੰਡਸਟਰੀ ਦਾ ਚੇਅਰਮੈਨ ਬਾਹਰਲਾ, ਔਰ ਕੇਜਰੀਵਾਲ ਸਾਹਿਬ ਨੇ ਜਿੱਥੋਂ ਮਰਜ਼ੀ ਜਾ ਸਕਦੇ, ਜਿੱਥੋਂ ਮਰਜ਼ੀ ਰਿਜ਼ਾਈਨ ਕਰਾ ਸਕਦੇ ਆ। ਤੇ ਇੱਕ ਮੌਕਾ ਮਿਲਿਆ ਤਾਂ ਸਾਡੇ ਅਰੋੜਾ ਸਾਹਿਬ ਉਹ ਕੈਂਡੀਡੇਟ ਨੇ ਵੈਸਟ ਤੋਂ, ਜੀ ਸਦਕੇ। ਲੇਕਿਨ ਗੱਲ ਆ ਕਿ ਵੀ ਪੰਜਾਬ ਦੇ ਲੋਕ ਧੱਕੇਸ਼ਾਹੀ ਨਹੀਂ ਸਮਝ। ਅੱਜ ਹੁਣ ਜਿੰਨੇ ਫੈਸਲੇ ਹੋ ਰਹੇ ਆ, ਉਹ ਪੰਜਾਬ ਦੇ ਹਿੱਤ 'ਚ ਨਹੀਂ ਹੋ ਰਹੇ। ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਜੋ ਇਹਨਾਂ ਨੇ ਸਬਜ਼ ਬਾਗ ਵਿਖਾਏ ਸੀ, ਉਹਦੇ ਵਿਪਰੀਤ ਹੈ। ਲਾਅ ਐਂਡ ਆਰਡਰ ਦੀ ਵੀ ਗੱਲ ਕਰ ਲਓ, ਫੇਲ ਹੈ ਟੋਟਲ ਸੌਦਾ। ਫਿਰੌਤੀਆਂ, ਮਰਡਰ, ਖੋਹਾਂ, ਇਹ ਨਿੱਤ ਇਹ ਕੰਮ ਹੋ ਰਿਹਾ। ਤੇ ਆ ਇੰਡਸਟਰੀਅਲ ਟਾਊਨ ਆ, ਇੱਥੇ ਬੜੇ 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 ਬਿਜ਼ਨਸ ਹਾਊਸਸ, ਟਰੇਡਰ ਤੇ ਪੜ੍ਹੇ ਲਿਖੇ ਲੋਕ ਰਹਿੰਦੇ ਆ। ਉਹ ਕੀ ਚਾਹੁੰਦੇ ਆ? ਅਮਨ ਸ਼ਾਂਤੀ, ਜਾਨ ਮਾਲ ਮਹਿਫੂਜ਼, ਇਹ ਚਾਹੁੰਦੇ ਆ। ਉਹ ਇਹ ਸਰਕਾਰ ਦੇ ਨਹੀਂ ਪਾਈ, ਨੰਬਰ 1। ਔਰ ਮੈਂ ਸਮਝਦਾ ਨਸ਼ੇ ਦੀ ਮੁਹਿੰਮ ਦੇ 4-5 ਨੌ ਤਾਂ ਰੱਖ ਚੁੱਕੇ ਆ 3 ਸਾਲਾਂ 'ਚ। ਆਹ ਯੁੱਧ ਨਸ਼ਿਆਂ ਵਿਰੁੱਧ ਇਹ ਜੇ ਫੇਲ ਹੋਇਆ ਤੇ 4-5 ਪੱਤਰਕਾਰ ਵੀਰ ਨੇ ਮੇਰੇ, ਜਿੱਦਾਂ ਗੁਰੂ ਸਰੀਆ ਆ, ਲੋਕਨਾਥ, ਹੁਣ ਮੈਂ ਨੌ ਗੁਰਪ੍ਰੀਤ, ਪੰਜ ਜਣੇ ਆ, ਉਹਨਾਂ ਦਾ ਵੀ ਖਾਤਾ ਫਲੋਰ ਰਹਿ ਗਿਆ। ਹੁਣ ਤੁਹਾਨੂੰ ਪੁੱਤ ਠੋਕਣਾ ਯਾਰ, ਉਹ ਠੋਕ ਠੂਕ ਕੇ ਰਾਜਨੀਤੀ ਚੱਲਦੀ ਆ।
ਮਤਲਬ ਡਰਾਉਣ ਦੀ ਰਾਜਨੀਤੀ ਕਰ ਰਹੀ ਆਪ?
ਡਰਾਉਣ ਦੀ ਰਾਜਨੀਤੀ ਨਹੀਂ, ਇਹ ਤਾਂ ਹੱਥ ਰਾਜਨੀਤੀ ਤਾਂ ਹੱਥ ਜੋੜਨ ਦੀ ਆ ਤੇ ਕੰਮ ਕਰਨ ਦੀ। ਇਹ ਘੂਰਦੇ ਵੀ ਆ ਤੇ ਕੁੱਟਦੇ ਵੀ ਆ ਤੇ ਲੁੱਟਦੇ ਵੀ ਆ, ਸਾਰੇ ਕੰਮ ਇਕੱਠੇ ਹੀ ਕਰ ਦਿੰਦੇ ਆ।
ਨਹੀਂ, ਤੁਸੀਂ ਆਸ਼ੂ ਜੀ ਉਹਨਾਂ ਦਾ ਵੀ ਜਵਾਬ ਦਿੱਤਾ ਤੁਸੀਂ, ਜਿਹੜਾ ਸਾਹਮਣੇ ਭੇਜਿਆ ਉਹਦਾ ਵੀ ਤੁਸੀਂ ਪੁਖਤਾ ਉਹਦਾ ਜਵਾਬ ਦਿੱਤਾ।
ਤਿੰਨੋਂ ਆਪਰੇਸ਼ਨ। ਭਾਰਤ ਭੂਸ਼ਣ ਆਸ਼ੂ ਤੇ ਦੋ ਪਰਚੇ ਕੀਤੇ, ਦੋਵੇਂ ਖਾਰਜ ਹੋ ਗਏ ਸੁਪਰੀਮ ਹਾਈ ਕੋਰਟ ਜਾ ਕੇ, ਤੇ ਤੀਜਾ ਫੇਰ ਹੁਣ ਕਰ ਦਿੱਤਾ, ਇਲੈਕਸ਼ਨ ਦੌਰਾਨ ਸਮਨ ਦਿੱਤਾ। ਯਾਰ ਜੇ ਇਹੀ ਕੰਮ ਕਰਨਾ ਸੀਗਾ, 2-4 ਦਿਨ ਪਹਿਲਾਂ ਫੜ ਕੇ ਤੁੰਨ ਕੇ ਅੰਦਰ ਦੇ ਦਿੰਦੇ, ਕੋਈ ਮਨਾ ਕਰ ਰਿਹਾ ਸੀ ਤੁਹਾਨੂੰ? ਹੁਣ ਇਲੈਕਸ਼ਨ 'ਚ ਅਗਲੇ ਨੇ ਪਰਚਾ ਭਰਿਆ, ਅਸੀਂ ਅੰਦਰੋਂ, ਉਹ ਅੰਦਰ ਹੁੰਦਾ, ਅਸੀਂ ਇਲੈਕਸ਼ਨ ਲੜਦੇ, ਅਸੀਂ ਜਿਤਾ ਕੇ, ਜਨਤਾ ਜਿਤਾ ਕੇ ਦਿਖਾਉਂਦੀ। ਤੋ ਇਦਾਂ ਦੇ ਕੰਮਾਂ ਨੂੰ ਜਨਤਾ ਨਾ ਪੰਜਾਬ ਦੀ ਪਸੰਦ ਕਰਦੀ ਆ ਤੇ ਨਾ ਇਹ ਗੱਲ ਚੰਗੀ ਆ। ਤੇ ਹੁਣ ਜਿਹੜਾ ਕੀਤਾ, ਇਹ 10 ਸਾਲ ਪਹਿਲਾਂ ਭਾਰਤ ਭੂਸ਼ਣ ਆਸ਼ੂ ਉਸ ਟਰਸਟ ਨੂੰ ਤੋਂ ਆਪਣਾ ਵਿਡਰਾਅ ਕਰ ਗਏ ਸੀ। ਉਹਨਾਂ ਦਾ ਮੈਨੇਜਮੈਂਟ ਨਾਲ ਕੋਈ ਮਕਸਦ ਮਤਲਬ ਨਹੀਂ ਆ। ਤੇ ਜੇ ਦੋ ਪਰਚੇ ਕੀਤੇ ਸੀ, ਉਦੋਂ ਹੀ ਇਹ ਜੋੜ ਦਿੰਦੇ ਨਾਲ। ਨਹੀਂ, ਉਹ ਇਹ ਤਾਂ ਹੁਣ ਮੱਲੋ ਮੱਲੀ ਵਾਲਾ ਐਸਐਸਪੀ ਵਿਜੀਲੈਂਸ, ਉਹਨੇ ਪਰਚਾ ਹੋ ਗਿਆ। ਐਸਐਸਪੀ ਵਿਜੀਲੈਂਸ, ਜਦੋਂ ਲੋਕ ਦੇਖੇ ਕਿ ਲੋਕ ਆਸ਼ੂ ਨਾਲ ਖੜੇ ਆ, ਤਾਂ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕਰਕੇ ਉਹਨੂੰ ਨਵੇਂ ਮੋੜ ਦੇਣ ਦੀ ਗੱਲ ਕਰ ਦਿੱਤੀ। ਜਦ ਕਿ ਲੋਕ ਇਹ ਗੱਲ ਜਾਣਦੇ ਆ ਕਿ ਵੀ ਯਾਰ ਆਸ਼ੂ ਨਾਲ ਧੱਕਾ ਹੋ ਰਿਹਾ, ਤਾਂ ਲੋਕ ਨਾਲ ਹੋਰ ਮਜ਼ਬੂਤੀ ਨਾਲ ਖੜੇ ਹੋ ਗਏ। ਉਹ ਗੱਲ, ਉਹ ਨੈਰੇਟਿਵ ਪਹਿਲਾਂ ਪਰਚੇ ਦਾ ਫੇਲ ਹੋ ਗਿਆ ਇਹਨਾਂ ਦਾ ਨੈਰੇਟਿਵ, ਫੇਰ ਜਿਹੜਾ ਐਸਐਸਪੀ ਸਸਪੈਂਡ ਕੀਤਾ ਉਹ। ਮੈਂ ਤਾਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਸੰਮਨ ਦੇ ਉੱਤੇ ਦਸਤਖਤ ਜਿਹੜੇ ਨੇ ਉਹ ਡੀਐਸਪੀ ਦੇ ਆ, ਸਸਪੈਂਡ ਤੁਸੀਂ ਐਸਐਸਪੀ ਕੀਤਾ ਤੇ ਆਈਜੀ, ਡੀਆਈਜੀ, ਆਈਜੀ ਕਿਉਂ ਨਹੀਂ ਜਾਂ ਥੱਲੇ ਦੇ ਕਿਉਂ ਨਹੀਂ? ਇੱਕ ਬੰਦੇ ਨੂੰ ਸਿੰਗਲ ਆਊਟ। ਔਰ ਜਿਹੜੇ ਪਹਿਲਾਂ ਸਸਪੈਂਡ ਕੀਤੇ ਸੀ ਏਡੀਜੀਪੀ, ਦੋ ਐਸਐਸਪੀ, ਉਹਨਾਂ ਨੂੰ ਇਹ ਕਿਹਾ ਪੈਰਾ ਨੰਬਰ 4 ਦੇ ਵਿੱਚ ਕਿ ਤੁਸੀਂ ਬਹਾਲ ਕੀਤੇ ਜਾਂਦੇ ਹੋ, ਜਿੰਨੇ ਦਿਨ ਸਸਪੈਂਸ਼ਨ ਦੇ ਆ ਉਹ ਤੁਸੀਂ ਨੌਕਰੀ 'ਚ ਮੰਨੇ ਜਾਣਗੇ ਤੇ ਤੁਹਾਡੀ ਸਰਵਿਸ 'ਚੋਂ ਕੱਟੇ ਨਹੀਂ ਜਾਣਗੇ। ਵੇਖੋ, ਮੇਰੀ ਗੱਲ ਸੁਣੋ, ਇਹੀ ਚਿੱਠੀ ਡਿੱਟੋ, ਜਿਹਦਾ ਪਰਚਾ ਇਹਨਾਂ ਦਾ ਪਹਿਲਾ ਵਾਲਾ ਤੇ ਦੂਜੇ ਵਾਲੇ 'ਚ ਸਿਰਫ ਥਾਣੇ ਦਾ ਨਾਂ ਦਾ ਫਰਕ ਆ ਆਸ਼ੂ ਵਾਲੇ 'ਚ, ਇਦਾਂ ਸਸਪੈਂਸ਼ਨ ਪਹਿਲੇ ਦੀ, ਦੂਜੇ ਦੀ, ਤਾਂ ਤੀਜਾ ਜਿਹੜਾ ਸਸਪੈਂਡ ਕੀਤਾ ਐਸਐਸਪੀ, ਜਦੋਂ ਬਹਾਲ ਕਰਨਾ ਇਹੀ ਵਰਡਿੰਗ ਛਪ ਕੇ ਆ ਜਾਣੀ ਹੈ ਤੁਹਾਡੇ ਸਾਹਮਣੇ, ਮਹੀਨੇ ਮਗਰੋਂ ਉਹਨੂੰ ਕਰ ਦੇਣਾ ਬਹਾਲ। ਲੋਕਾਂ ਨੂੰ ਬੇਵਕੂਫ ਕਿਉਂ ਬਣਾਉਂਦੇ ਆ? ਲੋਕ ਅੱਜ ਤੁਹਾਡੀ ਡਰਾਮੇਬਾਜ਼ੀਆਂ ਨੂੰ ਸਾਰੀਆਂ ਨੂੰ ਜਾਣਦੇ ਆ। ਲੋਕ ਜਾਣਦੇ ਆ ਕਿ ਤੁਹਾਡੀ WhatsApp ਵਾਲੀ ਸਰਕਾਰ ਹੈ, ਲਾਰਿਆਂ ਵਾਲੀ ਸਰਕਾਰ ਹੈ। ਤੇ ਯਾਰ ਉਹਦਾ ਜਵਾਬ ਪਤਾ ਲੱਗ ਜੂਗਾ। 19 ਤਰੀਕ ਨੂੰ ਵੋਟਾਂ ਪੈਣੀਆਂ, 23 ਤਰੀਕ ਨੂੰ ਕਾਊਂਟਿੰਗ ਤੇ 23 ਨੂੰ ਫੈਸਲਾ ਹੋ ਜਾਣਾ। ਤੇ ਇੰਨੀ ਘਬਰਾਹਟ ਕਾਹਦੀ ਆ? ਘਬਰਾਉਂਦਾ ਹੁੰਦਾ ਜਿਹੜਾ ਹਾਰ ਰਿਹਾ ਹੁੰਦਾ, ਔਰ ਘਬਰਾਹਟ 'ਚ ਬੜੇ ਗਲਤ ਕੰਮ ਕਰ ਰਹੇ ਆ, ਫੈਸਲੇ ਗਲਤ ਲੈ ਰਹੇ ਆ।
ਇੱਕ ਲਾਸਟ ਸਵਾਲ ਹੈ ਰਾਣਾ ਜੀ ਵੀ ਅੱਜ ਕੱਲ Range Rover 0009 ਲੁਧਿਆਣੇ ਬਹੁਤ ਮਸ਼ਹੂਰ ਹੋਈ ਹੋਈ ਹੈ। ਪਹਿਲਾਂ ਕਹਿੰਦੇ ਕਪੂਰਥਲੇ ਘੁੰਮਦੀ ਸੀ, ਅੱਜ ਕੱਲ੍ਹ ਲੁਧਿਆਣੇ ਘੁੰਮਦੀ ਆ। ਹੁਣ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ 'ਚ ਘੁੰਮੇਗੀ, ਕੀ ਲੱਗਦਾ?
ਨਹੀਂ, ਪੂਰੇ ਪੰਜਾਬ 'ਚ ਹੀ ਘੁੰਮਦੀ ਆ, ਦਿੱਲੀ ਵੀ ਜਾਂਦੀ ਆ, ਯੂਪੀ ਵੀ ਜਾਂਦੀ ਆ। ਤੇ ਲੁਧਿਆਣਾ ਕਿਹਦਾ?
ਨਹੀਂ, ਪੰਜਾਬ ਦੀ ਖਾਸ ਗੱਲ ਕਰ ਲਈ।
ਲੁਧਿਆਣਾ ਵੀ ਆਪਣਾ, ਅਸੀਂ ਵੀ ਪੰਜਾਬ ਦੇ ਵਾਸੀ ਆ, ਰੌਲਾ ਕਾਹਦਾ? ਤੇ ਗੱਲ ਇਹ ਆ ਕਿ ਵੀ ਕੰਮ ਕਰਾਂਗੇ, ਕਿਸੇ ਨਾ ਕਿਸੇ ਘੋੜੇ ਦੇ ਉੱਤੇ ਚੜ੍ਹ ਕੇ ਆਉਣਾ।
ਕਿੱਦਾਂ ਲੱਗਦਾ ਵੀ ਗੁਰਜੀਤ ਸਿੰਘ ਰਾਣਾ ਜੀ ਜੇਕਰ ਲੁਧਿਆਣੇ ਆਏ ਨੇ ਤਾਂ ਜਿਹੜੀ ਵੈਸਟ ਦੀ ਚੋਣ ਹੈ ਉਹਦੇ 'ਚ ਆਸ਼ੂ ਜੀ ਨੂੰ ਅਸੈਂਬਲੀ ਦੀ ਪੌੜੀਆਂ ਚੜਾਓਗੇ?
ਰਾਣਾ ਗੁਰਜੀਤ ਸਿੰਘ ਕੱਲਾ ਕੁਛ ਵੀ ਨਹੀਂ। ਔਰ ਜਿੱਥੇ ਕਾਂਗਰਸ ਦੇ ਵਰਕਰ, ਲੀਡਰ, ਵੱਡੇ ਵੱਡੇ ਲੀਡਰ ਆ, ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲੋਂ ਸੀਨੀਅਰ ਤਾਂ ਕੋਈ ਵੀ ਨਹੀਂ ਨਾ ਯਾਰ। ਉਹਨੂੰ ਇੰਨਾ ਕੁ ਕੰਮ ਦਿੱਤਾ, ਉਹਨੇ ਸੀ ਨਹੀਂ ਕੀਤੀ। ਕਹਿੰਦਾ ਯਾਰ ਜਿੰਨਾ ਕੰਮ ਦੇਵਾਂਗਾ ਨਾ ਕਰੂੰਗਾ ਮੈਂ ਯਾਰ, ਜਿੱਦਾਂ ਬਾਕੀ ਦੇ ਕਰ ਰਹੇ ਮੈਂ ਵੀ ਕਰੂੰਗਾ। ਇਹ ਹੁੰਦਾ ਯਾਰ ਕੁਆਲਿਟੀ ਲੋਕਾਂ ਦੀ। ਇਹ ਕਾਂਗਰਸਮੈਨ 'ਚ ਇਹ ਭਰ ਭਰ ਕੇ, ਕੁੱਟ-ਕੁੱਟ ਕੇ ਪਾਇਆ ਹੁੰਦਾ ਕਿ ਵੀ ਜਿੰਨੀ ਡਿਊਟੀ ਮਿਲੇ ਉਹ ਨਹੀਂ ਕਰੋ, ਵੱਡੀ ਛੋਟੀ ਕੋਈ ਨਹੀਂ। ਕਿਸੇ ਨੇ ਇੰਚਾਰਜ ਬਣਨਾ, ਕਿਸੇ ਨੇ ਬੂਥ ਸਾਂਭਣਾ, ਕਿਸੇ ਨੇ ਵਾਰਡ ਸਾਂਭਣਾ। ਸੋ ਜਿੱਥੇ ਡਿਊਟੀ ਲੱਗੇ, ਕੋਈ ਮੀਡੀਆ ਸਾਂਭ ਰਿਹਾ, ਕੋਈ ਸੋਸ਼ਲ ਮੀਡੀਆ ਸਾਂਭ ਰਿਹਾ। ਉਹ ਨੌਜਵਾਨ ਨੇ, ਸਾਰਿਆਂ ਨਾਲੋਂ ਜੂਨੀਅਰ ਨੇ, ਉਹ ਵੱਡੇ ਕੰਮ ਕਰ ਰਹੇ ਆ। ਇਹ ਕੋਈ ਜ਼ਰੂਰੀ ਨਹੀਂ ਕਿ ਸੀਨੀਅਰ ਆ, ਵੱਡਾ ਆ ਜਾਂ ਕੰਮ ਵੱਡਾ ਆ, ਬੰਦੇ ਦੀ ਸੋਚ ਵੱਡੀ ਹੋਣੀ ਚਾਹੀਦੀ ਆ। ਔਰ ਕਾਂਗਰਸਮੈਨ ਦੀ ਸੋਚ ਵੱਡੀ ਆ।
ਛੋਟੀਆਂ ਗੱਲਾਂ 'ਚ ਨਹੀਂ ਸੀ ਪੈਂਦੇ ਕਿ ਕਿਸੇ ਦੇ ਇੰਕ ਪਾਤੀ, ਕਿਸੇ ਦੇ ਛਿੱਤਰ ਮਾਰ ਦਿੱਤਾ।
ਚਲੋ ਇੱਦਾਂ ਕਹਿ ਸਕਦੇ ਹਾਂ ਵੀ
ਇਹ ਤਾਂ ਰਾਜਨੀਤੀ ਇੱਥੋਂ ਤਾਂ ਚੱਲਦੀ ਇਹਨਾਂ ਦੀ, ਆਮ ਆਦਮੀ ਪਾਰਟੀ ਦੀ। ਅਸੀਂ ਇਹਨਾਂ ਕੰਮਾਂ 'ਚ ਨਹੀਂ ਪੈਂਦੇ।
ਚਲੋ ਇੱਦਾਂ ਕਹਿ ਸਕਦੇ ਹਾਂ ਵੀ ਜਿਹੜੀ ਟੀਮ ਇੱਥੇ ਪਰਿਵਾਰ ਇਕੱਠਾ ਹੋਇਆ ਕਾਂਗਰਸ ਦਾ ਵੀ ਆਸ਼ੂ ਜਿਹਦਾ ਪਾਰ ਲਗਾਉਣਗੇ 19 ਤਰੀਕ ਨੂੰ।
ਮੈਂ ਕਿਹਾ ਜੀ, ਆਸ਼ੂ ਨੂੰ ਅਸੀਂ ਤਾਂ ਸਿਰਫ ਸਪੋਰਟ ਕਰਨ ਲਈ ਆਏ ਹਾਂ। ਚਿਹਰਾ ਆਸ਼ੂ ਦਾ, ਗੁੱਡਵਿਲ ਆਸ਼ੂ ਦੀ, ਲੋਕ ਮੁਹੱਬਤ ਆਸ਼ੂ ਨਾਲ ਕਰਦੇ ਆ। ਲੋਕ ਆਸ਼ੂ ਦੇ ਕੰਮਾਂ ਨੂੰ, ਕੀਤਿਆਂ ਨੂੰ ਯਾਦ ਕਰਦੇ। ਅੱਜ 24/7 ਸਰਵਿਸ ਉਹ ਕੌਣ ਦੇ ਸਕਦਾ? ਇਹਨਾਂ ਲੀਡਰਾਂ ਚੋਂ ਜਿਹਨੇ ਇਲੈਕਸ਼ਨ ਲੜ ਰਹੇ, ਕੋਈ ਵੀ ਨਹੀਂ ਦੇ ਸਕਦਾ ਸਿਵਾਏ ਆਸ਼ੂ ਦੇ। ਲੋਕਾਂ ਨੂੰ ਪਤਾ, ਰਾਣਾ ਤਾਂ ਲੋਕਾਂ ਦੀ ਜੋ ਭਾਵਨਾ ਉਹ ਐਕਸਪ੍ਰੈਸ ਕਰ ਰਿਹਾ।
ਬਹੁਤ ਬਹੁਤ ਧੰਨਵਾਦ ਰਾਣਾ ਜੀ, ਤੁਸੀਂ ਸਮਾਂ ਦਿੱਤਾ। ਸੋ ਇਹ ਸੀਗੇ ਗੁਰਜੀਤ ਰਾਣਾ ਜੀ, ਜੋ ਕਿ ਲਗਾਤਾਰ ਲੁਧਿਆਣਾ ਵੈਸਟ ਦੀ ਚੋਣ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ ਔਰ ਇਹਨਾਂ ਦਾ ਦਾਅਵਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ 19 ਤਰੀਕ ਨੂੰ ਜਿਹੜਾ ਵੋਟਾਂ ਪੈਣੀਆਂ, ਉਹਦੇ ਵਿੱਚ 100% ਲੁਧਿਆਣਾ ਵਾਲੇ ਉਹਦਾ ਸਾਥ ਦੇਣਗੇ। ਵੈਸਟ ਦੀ ਚੋਣ ਜਿੱਤ ਕੇ ਉਹਨਾਂ ਨੂੰ ਐਮਐਲਏ ਬਣਾਉਣ ਜਾ ਰਹੀ ਹੈ ਕਾਂਗਰਸ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।